ਭਾਜੜਾਂ ਪਈਆਂ ਪਈਆਂ ਇਸ ਟਾਈਮ H1B genius visa ਵੀ ਇਸ ਨੂੰ ਆਖ ਦਿੱਤਾ ਜਾਂਦਾ ਕਿ ਨਵੀਂ ਅਮਰੀਕਾ ਦੀ ਸਿਲੀਕਨ ਵੈਲੀ ਇਹਦੇ ਤੇ ਖੜੀ ਆ। ਇਹ ਪਤਾ ਨਹੀਂ ਰਿਐਲਿਟੀ ਆ ਜਾਂ ਨਹੀਂ ਆ, ਕੀ ਸਿਚੁਏਸ਼ਨ ਆ, ਪਰ H1B worker, H1B ਵੀਜ਼ੇ ਨੂੰ ਇੱਕ ਹਿਸਾਬ ਦੇ ਨਾਲ ਬਗੈਰ ਬੰਦ ਕੀਤੇ ਬੰਦ ਕਰਨ ਵਾਲੀ ਗੱਲ ਹੀ ਬਣ ਗਈ, ਜਦੋਂ 1 ਲੱਖ ਡਾਲਰ ਦਾ ਜਿਹੜੀ ਫੀਸ ਹਰ ਸਾਲ ਜਿਹੜੀ ਇਸ ਦੇ ਵਿੱਚ ਐਡ ਕਰ ਦਿੱਤੀ ਗਈ। ਪ੍ਰੋਕਲੇਮੇਸ਼ਨ ਆ 21 ਸਤੰਬਰ ਤੋਂ, ਮਤਲਬ ਅੱਜ ਦੀ ਰਾਤ ਤੋਂ ਬਾਅਦ ਦੇ ਵਿੱਚ ਸ਼ੁਰੂ ਹੋ ਜਾਣਾ।
ਹਾਂਜੀ।
ਸੋ ਦੱਸਿਓ।
ਹੁਣ ਦੇਖੋ ਰਾਜਕਿਰਨ ਜੀ, ਆਪਣਾ ਮੈਂ ਬੜੇ ਲੌਂਗ ਟਾਈਮ ਤੋਂ ਇਹ ਜਿਹੜਾ ਬਿਜ਼ਨਸ ਇਮੀਗ੍ਰੇਸ਼ਨ, ਮਤਲਬ ਸ਼ੁਰੂਆਤ ਆਪਣੀ ਉੱਥੋਂ ਸੀਗੀ, ਤਾਂ ਕਰਕੇ ਆਪਾਂ ਸਿਲੀਕਨ ਵੈਲੀ ਚ ਹਨਾ, ਮਤਲਬ ਆਪਾਂ ਪਹਿਲਾਂ ਜਿਹੜਾ ਸੀਗਾ ਇਹ ਕੰਮ ਜਿਹੜਾ ਮੇਨ ਸੀਗੀ ਮਾਹਰਤਾ ਇਹ ਕੰਮਾਂ ਦੇ ਵਿੱਚ ਸੀਗੀ, ਕੰਪਨੀ ਵੀਜ਼ੇ, ਤੇ ਫਿਰ ਹੌਲੀ ਹੌਲੀ ਅਸਾਈਲਮ ਵੱਲ ਜਦੋਂ ਆਏ ਹਨਾ, ਤੇ ਸੋ ਕਈ ਸਾਰੇ ਸਵਾਲ ਜਿਹੜੇ ਸੀਗੇ, ਇਦਾਂ ਨਹੀਂ ਹੈਗਾ ਕਿ H1B ਵੀਜ਼ਿਆਂ ਦੇ ਵਿੱਚ ਫਰਾਡ ਨਹੀਂ ਹੁੰਦਾ ਜਾਂ ਉੱਦਾਂ। ਸੋ ਉਹਨਾਂ ਦੇ ਵਿੱਚ ਫਰਾਡ ਜਿਹੜਾ ਕਿਸ ਕਿਸਮ ਦਾ ਹੁੰਦਾ ਕਿ ਉਹਨੂੰ ਤੁਸੀਂ ਫਰਾਡ ਵੀ ਕਹਿ ਸਕਦੇ ਆ, ਕਾਰਪੋਰੇਟ ਗਰੀਡ ਵੀ ਕਹਿ ਸਕਦੇ, ਜੋ ਵੀ ਕਹਿਣਾ। ਇੱਕ ਤਾਂ ਜਿੱਦਾਂ ਸੀਗਾ ਆਊਟਸੋਰਸਿੰਗ ਇੰਡਸਟਰੀ ਬਣ ਗਈ ਕਿ ਜੌਬਾਂ ਜਿਹੜੀਆਂ ਸੀਗੀਆਂ ਉਹ ਬਾਹਰ ਚਲ ਗਈਆਂ ਅਮਰੀਕਾ ਤੋਂ। ਦੇਖਿਆ ਜਾਵੇ ਤਾਂ ਸਾਰਾ ਕੁਝ ਬਣਾਇਆ ਪਹਿਲਾਂ ਇਹਨਾਂ ਨੇ ਸੀਗਾ ਸਿਲੀਕਨ ਵੈਲੀ 'ਚ, ਹਰੇਕ ਚੀਜ਼ ਜਿਹੜੀ ਇਹਨਾਂ ਨੇ ਬਣਾਈ ਸੀ। ਪਰ ਤੁਸੀਂ ਜਦੋਂ ਅੱਜ ਦੀ ਡੇਟ 'ਚ ਸਿਲੀਕਨ ਵੈਲੀ ਆਉਂਦੇ ਆ ਤੇ ਤੁਸੀਂ ਕਹਿਣਾ ਕਿ ਯਾਰ ਇਹ ਏਸ਼ੀਅਨ, ਇੰਡੀਅਨ, ਚਾਈਨੀਜ਼ ਇਹੀ ਬੰਦੇ ਦਿਖਦੇ ਆ, ਦੂਜੇ ਕਿੱਥੇ ਆ ਸਿਲੀਕਨ ਵੈਲੀ? ਸਾਰਿਆਂ ਦਾ ਪਹਿਲਾਂ ਇਹੀ ਸਵਾਲ ਹੁੰਦਾ ਕਿ ਅਮਰੀਕੀ ਕਿੱਥੇ ਹੈਗੇ ਆ ਕੰਪਨੀ, ਹੁਣ ਕੰਪਨੀਆਂ। ਸੋ ਹੌਲੀ ਹੌਲੀ ਕੀ ਸੀਗਾ ਕਿ ਸਾਰੀ ਉਹ ਹੁਣ ਕਈ ਬੰਦੇ ਤਾਂ ਨੋ ਡਾਊਟ ਟੈਲੈਂਟ ਦੇ ਬੇਸ ਤੇ ਹੀ ਆ, ਸਿੱਧੇ ਪਿਓਰ, ਮਤਲਬ ਕਿ ਬੈਸਟ ਜਿਹੜਾ ਬ੍ਰੇਨ ਡਰੇਨ ਜਿਹਨੂੰ ਕਹਿੰਦੇ ਆ ਕਿ ਜਿਹੜੇ ਟੌਪ ਵਾਲੇ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਇੱਥੇ ਟੌਪ ਦਾਮ ਮਿਲਦਾ, ਤਾਂ ਕਰਕੇ ਉਹ ਆ ਜਾਂਦੇ ਆ। ਦੋਨੋਂ ਧਿਰਾਂ ਨੂੰ ਜਿਹੜਾ ਭਰਪੂਰ ਇਹਦਾ ਫਾਇਦਾ ਹੋਇਆ, ਇੰਡਸਟਰੀ ਨੂੰ ਵੀ, ਠੀਕ ਆ, ਯੂਐਸ ਦੀ ਇਕਨੋਮੀ ਨੂੰ ਵੀ, ਇੰਡੀਆ ਦੀ ਇਕਨੋਮੀ ਨੂੰ ਵੀ। ਇਹ ਬੰਦਿਆਂ ਨੇ ਆ ਕੇ ਤੁਸੀਂ ਲਾ ਲਓ ਕਿ ਕਾਫੀ ਮੋਰਚਾ ਵੀ ਜਿਹੜਾ ਸਾਂਭਿਆ, ਕਈ ਜੌਬ ਜੂਬ ਕ੍ਰੀਏਸ਼ਨ ਕਈ ਕੁਛ ਦਿੱਤੀ ਆ, ਕਿੱਡੀ ਵੱਡੀਆਂ ਵੱਡੀਆਂ ਕੰਪਨੀਆਂ ਦੇ ਤੁਸੀਂ ਲਾ ਲਓ ਮਾਈਕਰੋਸਾਫਟ, ਗੂਗਲ, ਕਿੱਡੇ ਕਿੱਡੇ ਉੱਚ ਜਿਹੜੇ ਟੌਪ ਟੌਪ ਵਾਲੀਆਂ ਪੋਜੀਸ਼ਨਾਂ 'ਚ ਜਿਹੜੇ ਗਏ ਆ, ਰਾਈਟ। ਸੋ ਇਹਦੇ ਵਿੱਚ ਤਾਂ ਨਹੀਂ ਕੋਈ ਡਾਊਟ ਹੈਗਾ ਕਿਸੇ ਨੂੰ। ਈਵਨ ਜਿਹੜਾ ਇਹਨਾਂ ਦਾ ਖੁਦ ਬੰਦਾ ਹੈਗਾ ਈਲੋਨ ਮਸਕ, ਤੁਸੀਂ ਦੇਖੋ ਕਿ ਜਦੋਂ ਉਹ ਆਪਣੇ ਆ AI ਦੇ ਆਪਣੇ ਖੁਦ ਟਵਿੱਟਰ ਤੇ ਵੀ ਜਦੋਂ ਆਹ ਐਕਸ ਪਲੇਟਫਾਰਮ ਤੇ ਵੀ ਉਹਦਾ ਸੀ ਫੋਟੋ, ਹਰੇਕ ਬੰਦਾ ਉਹਦੇ ਵਿੱਚ ਇੰਡੀਅਨ ਜਾਂ ਚਾਈਨੀਜ਼ ਸੀਗਾ, ਮਤਲਬ ਈਵਨ ਜਦੋਂ ਡਿਊਰਿੰਗ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦੇ। ਸੋ ਕੰਟਰੀਬਿਊਸ਼ਨ ਤਾਂ ਬਿਲਕੁਲ ਇਹਨਾਂ ਦੀ ਸੀਗੀ, ਬੜੀ ਵੈਲਿਊ ਵੀ ਦੋਨੋਂ ਜਿਹੜੀਆਂ ਸੀਗੀਆਂ ਕੰਟਰੀਆਂ ਨੇ ਇਹਨਾਂ ਤੋਂ ਖੱਟੀ ਆ। ਤੇ obviously high tax payer, crime ਕਰੂਮ ਚ ਨਹੀਂ ਇਹਨਾਂ ਦੀ ਇਨਵੋਲਵਮੈਂਟ ਜਿਹੜੀ ਹੁੰਦੀ ਸੀਗੀ, ਆਪਣੇ ਸਿੰਪਲ ਰਹਿਣ ਵਾਲੇ ਜਿੱਦਾਂ ਤੁਸੀਂ ਕਹ ਲਓ ਕੋਈ ਵਿਅਕਤੀ ਕੰਮ ਸਰਵਿਸ ਓਰੀਐਂਟਡ ਜਿਹੜਾ ਸੀਗੇ, ਤੇ ਜੋ ਰੂਲ ਸੀਗਾ ਉਹਦੇ ਹਿਸਾਬ ਨਾਲ ਚੱਲਣਾ ਪੈਂਦਾ ਸੀਗਾ, ਕਦੋਂ H1B ਲੱਗਣਾ, ਵੀਜ਼ਾ, ਮਤਲਬ ਜੋ ਇਹਨਾਂ ਦੇ ਪ੍ਰੋਸੈਸ ਸੀਗੇ ਉਹਨਾਂ ਚੋਂ ਹੋ ਕੇ ਹੈ। ਤੇ ਇਹ ਵੀ ਪ੍ਰੋਸੈਸ ਦੱਸਦੇ ਜੀ, ਬੜੇ ਡਿਫਿਕਲਟ ਪ੍ਰੋਸੈਸ ਹੁੰਦੇ ਆ, ਕਹਿਣ ਨੂੰ H1B H1B ਲੱਗਦਾ, ਜਿਹੜਾ ਅਸਾਲਮ ਵਾਲਾ ਵਿਅਕਤੀ ਹੁੰਦਾ, ਉਹਨੂੰ ਓਪਨ ਐਂਡਡ ਵਰਕ ਪਰਮਿਟ ਮਿਲ ਜਾਂਦਾ, ਤੁਸੀਂ ਜਿੱਥੇ ਮਰਜ਼ੀ ਕੰਮ ਕਰ ਸਕਦੇ ਆ ਜਾਂ ਨਹੀਂ ਵੀ ਕੰਮ ਕਰ ਸਕਦੇ ਆ ਜਾਂ ਬ੍ਰੇਕ ਵੀ ਲੈ ਸਕਦੇ ਆ। ਜਿਹੜਾ H1B ਵਾਲਾ ਬੰਦਾ ਹੁੰਦਾ, ਉਹ ਬੱਝਿਆ ਰਹਿੰਦਾ ਹਮੇਸ਼ਾ ਇੱਕ ਜੌਬ ਨਾਲ ਇੱਕ ਸੈਲਰੀ ਤੇ, ਉਹਦਾ ਬੜਾ ਔਖਾ ਹੁੰਦਾ ਜੌਬ ਚੇਂਜ ਕਰਨਾ। ਆਪਣੀ ਸਿਰਫ ਫੀਲਡ ਦੇ ਵਿੱਚ ਉਹ ਜੌਬ ਕਰ ਸਕਦਾ, ਕੋਈ ਏਦਾਂ ਨਹੀਂ ਕਿ ਆਪਣਾ ਬਿਜ਼ਨਸ ਕਰ ਸਕਦਾ ਜਾਂ ਕੁਛ। ਉਹਨੇ 15-15 ਜਿਹੜਾ 20-20 ਸਾਲ ਇੱਕ ਬੱਝਿਆ ਰਹਿਣਾ ਹੁੰਦਾ, ਭਾਵੇਂ ਇਰਰਿਸਪੈਕਟਿਵ ਉਹਦਾ ਕੀ ਟੈਲੈਂਟ ਹੈਗਾ, ਕਿੱਦਾਂ ਹੈਗਾ। ਉਹਨੇ ਉਹ ਇੱਕ ਤੁਸੀਂ ਕਹਿ ਲਓ ਕਿ ਲਿਮਿਟੇਸ਼ਨ ਇੱਕ ਤਰ੍ਹਾਂ ਦੀ ਜਿਹੜੀ ਆ ਜਾਂਦੀ ਹੈ ਕਿ ਇੱਕੋ EMPLOYER ਵਾਸਤੇ ਇੱਕੋ ਜੌਬ ਤੇ ਐਕਸਪਲੋਇਟੇਸ਼ਨ ਵੀ ਇਹਦੇ ਵਿੱਚ ਕਈ ਹੱਦ ਤੱਕ ਜਿਹੜੀ ਸੀਗੀ। ਹੁਣ ਕੀ ਸੀਗਾ ਕਿ H1B ਜਿਹੜੀਆਂ ਕੰਪਨੀਆਂ, ਜਿੱਦਾਂ ਹੁਣ ਕਈ ਵਾਰੀ ਗੂਗਲ ਡਾਇਰੈਕਟਲੀ ਹਾਇਰ ਨਹੀਂ ਕਰੂਗੀ ਇੱਥੋਂ ਕੋਈ ਇੰਡੀਆ 'ਚ ਬੈਠੇ ਬੰਦੇ ਨੂੰ, ਤੇ ਇਹਦੇ ਵਿੱਚ ਕਨਸੈਪਟ ਆ ਗਿਆ ਰਿਕਰੂਟਰ ਦਾ। ਜਿੱਦਾਂ ਆਪਣੇ ਤੁਸੀਂ ਇਹਨੂੰ ਸਮਝ ਸਕਦੇ ਆ ਕਿ ਜਿੱਦਾਂ ਸੁਣਿਆ ਹੋਣਾ ਤੁਸੀਂ ਕਿ ਦੁਬਈ 'ਚ ਕੋਈ ਭਰਤੀ ਹੋਣੀ ਆ, ਉਹ ਕਹਿੰਦਾ ਬੰਦੇ ਭੇਜਦਾ ਉੱਥੇ ਚਾਹੀਦੇ ਆ ਕੰਸਟਰਕਸ਼ਨ ਪ੍ਰੋਜੈਕਟ ਤੇ, ਕਿਉਂਕਿ ਹੁਣ ਦੁਬਈ ਦੇ ਸ਼ੇਖ ਨੇ ਆਪ ਆ ਕੇ ਨਹੀਂ ਤੁਹਾਡੇ ਨਾਲ ਪੰਜਾਬ ਦੇ ਵਿੱਚ ਡੀਲਿੰਗ ਕਰਨੀ, ਉਹਨੇ ਜਿਹੜਾ ਹੈ ਮਿਡਲ ਮੈਨ ਉਹਦੇ ਥਰੂ ਜਾਣਾ।
ਜੀ। ਹੂੰ ਹੂੰ ਹੂੰ
ਉਹਨੂੰ ਕਹਿੰਦੇ ਆ ਰਿਕਰੂਟਿੰਗ ਕੰਪਨੀਆਂ ਤੇ ਸਟਾਫਿੰਗ ਕੰਪਨੀਆਂ। ਜਿਹੜੇ ਉਰੇ ਦੇ ਇੰਜੀਨੀਅਰ ਹੀ ਸੀਗੇ, ਉਹਨਾਂ ਨੇ ਹਿਸਾਬ ਕਿਤਾਬ ਜਿਹਾ ਲਾਇਆ ਕਿ ਇੱਥੇ ਇਦਾਂ ਇੰਨੇ ਰੇਟ ਤੇ ਆ, ਇੱਥੇ ਤਾਂ $100 ਪਰ ਆਵਰ ਮਿਲਦੇ ਆ, ਇੰਡੀਆ ਦੇ ਵਿੱਚ ਤਾਂ ਇੰਜੀਨੀਅਰ ਨੇ $30 ਪਰ ਆਵਰ ਤੇ ਕੰਮ ਜਿਹੜਾ ਕਰ ਦੇਣਾ, ਤੇ ਮੈਂ ਕੰਪਨੀ ਨੂੰ ਪਿਚ ਕਰਦਾ ਕਿ ਇਹ $70 ਪਰ ਆਵਰ ਰੇਟ ਤੇ, ਉਹ ਆਪਣਾ ਕਮਿਸ਼ਨ ਜਿਹੜਾ ਵਿੱਚ ਰੱਖ ਕੇ ਤੇ ਇਹਨਾਂ ਨੂੰ ਲੋਕਾਂ ਨੂੰ ਇੱਥੇ ਫਿੱਟ ਕਰਦੇ ਹੁੰਦੇ ਸੀਗੇ। ਉਹਦੇ ਆਹ ਜਿਹੜਾ ਪ੍ਰੋਗਰਾਮ ਸੀਗਾ, ਡਿਮਾਂਡ ਸਪਲਾਈ ਜਿਹੜੀ ਸੀਗੀ, ਹਮੇਸ਼ਾ ਪ੍ਰੋਬਲਮ ਜਿਹੜੀ ਸ਼ਾਰਟੇਜ ਸੀਗੀ ਜਦੋਂ ਤੋਂ .com ਤੁਸੀਂ ਲਾ ਲਓਗੇ, ਇਹਨਾਂ ਦੇ ਵਿੱਚ ਵੀ ਰਿਸੈਸ਼ਨ ਉੱਪਰ ਥੱਲੇ ਮਾਰਕੀਟਾਂ ਕਈ ਵਾਰੀ ਹੋਈਆਂ, ਪਰ ਓਵਰਆਲ ਇਹਨਾਂ ਨੂੰ ਬੰਦਿਆਂ ਦੀ ਜਿਹੜੀ ਲੋੜ ਪੈਂਦੀ ਰਹੀ ਆ।
ਜੀ।
ਤੇ ਰਿਕਰੂਟਿੰਗ ਸਟਾਫਿੰਗ ਕੰਪਨੀ ਜਿਹੜੀਆਂ ਸੀਗੀਆਂ, ਇਹਨਾਂ ਨੇ ਜਿਹੜੇ ਬੰਦੇ ਪ੍ਰੋਵਾਈਡ ਕਰਦੀਆਂ ਸੀਗੀਆਂ, ਹੌਲੀ ਹੌਲੀ ਜਿਹੜੇ ਇੰਡੀਆ ਦੇ ਵਿੱਚ ਜਾਇੰਟ ਹੈਗੇ ਸਾਰੇ ਪ੍ਰੋਜੈਕਟ, ਜਿਹੜੀਆਂ ਟੌਪ ਟੌਪ ਦੀਆਂ ਇੰਡੀਆ ਦੀਆਂ ਟੈਕ ਕੰਪਨੀਆਂ ਆ, ਤੁਸੀਂ ਦੇਖੋ ਕਿ ਇਹ ਪ੍ਰੋਜੈਕਟ ਚੱਕਦੀਆਂ US ਕੰਪਨੀਆਂ ਦੇ ਵਾਸਤੇ। ਇਹਨਾਂ ਨੇ ਪਹਿਲਾਂ ਉਹ ਬੰਦੇ ਇੱਧਰ ਵੀ ਲਾਣੇ ਸ਼ੁਰੂ ਕੀਤੇ, ਫਿਰ ਇਹਨਾਂ ਨੇ ਕਿਹਾ ਕਿ ਇੱਥੇ ਵੀ ਕਿਉਂ ਕਰਨੇ, ਅੱਧੇ ਪ੍ਰੋਜੈਕਟ ਆਪਾਂ ਆਫਸ਼ੋਰ ਜਿਹੜਾ ਸੀਗਾ ਉੱਧਰ ਹੀ ਜਿਹੜਾ ਕਰੀਏ। ਉਹਨਾਂ ਨੇ ਉੱਥੇ ਵੀ ਢਾਂਚੇ ਜਿਹੜੇ ਆਪਣੇ ਬਣਾ ਲਏ।
ਠੀਕ ਹੈ।
ਤੇ ਇਹਨਾਂ ਦੇ ਵਿੱਚ ਜਿਹੜਾ ਸੀਗਾ ਫਰਾਡ ਹੌਲੀ ਹੌਲੀ ਆਉਣਾ ਸ਼ੁਰੂ ਹੋ ਗਿਆ। ਕਿਉਂ? ਕਿਉਂਕਿ ਜਿਹੜੇ ਵੀਜ਼ੇ ਦੇ ਨੰਬਰ ਸੀਗੇ ਉਹ ਲਿਮਿਟਿਡ ਸੀਗੇ, ਉਹ ਵੀਜ਼ੇ ਨੂੰ ਕਿੱਦਾਂ ਬੀਟ ਕਰਨਾ, ਕੀ ਸਕੀਮਾਂ, ਪ੍ਰੋਜੈਕਟ ਹੈਗਾ ਨਹੀਂ ਹੈਗਾ, ਇੱਦਾਂ ਦੀਆਂ ਕਈ ਜਿਹੜੀਆਂ ਚੀਜ਼ਾਂ ਸੀਗੀਆਂ ਜਿਹੜੀ ਇਮੀਗ੍ਰੇਸ਼ਨ ਕਾਫੀ ਐਕਟਿਵਲੀ ਇਨਵੈਸਟੀਗੇਟ ਕਰਦੀ ਸੀਗੀ ਵੀਜ਼ਾ ਫਰਾਡ ਦੇ ਜਿਹੜੇ ਕੇਸਿਸ ਇਹਨਾਂ ਕੰਪਨੀਆਂ ਦੇ ਵਿੱਚ ਵੀ। ਕਿਤੇ ਨਾ ਕਿਤੇ ਜਿਹੜਾ ਸੀਗਾ ਇਸ ਗੱਲ ਦੇ ਵਿੱਚ ਵੀ ਥੋੜੀ ਜਿਹੀ ਸੱਚਾਈ ਆਪਾਂ ਮੰਨ ਸਕਦੇ ਹਾਂ ਕਿ ਤੁਸੀਂ ਦੇਖੋ ਕਿ ਜਦੋਂ ਬੰਦਾ ਗ੍ਰੈਜੂਏਟ ਜਿਹੜਾ ਹੁੰਦਾ ਹੈਗਾ ਇੱਥੇ ਅਮਰੀਕਨ ਜਵਾਕ ਜੇ ਹੈਗਾ ਕੰਪਿਊਟਰ ਸਾਇੰਸ ਦੇ ਵਿੱਚ ਜਾਂ ਤੁਸੀਂ ਲਾ ਲਓ ਅਕਾਊਂਟਿੰਗ ਚੱਲ ਗਿਆ, ਇੰਨਾ ਇਨਸੈਂਟਿਵ ਜਿਹੜਾ ਨਹੀਂ ਰਿਹਾ, ਕਿਉਂਕਿ ਜਿਹੜੀ ਇੰਡਸਟਰੀ ਸੀਗੀ ਉਹ ਇੱਕ ਤਰ੍ਹਾਂ ਜਿਹੜੀ ਟੇਕ ਓਵਰ ਜਿਹੜੀ ਹੋ ਜਾਂਦੀ ਆ ਜਾ ਕੇ ਤੁਸੀਂ ਦੇਖੋ।
ਹੂੰ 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 ਹੂੰ
ਤੇ ਸਾਰਾ ਜਿਹੜਾ ਸੀਗਾ ਰਿਲਾਇੰਸ ਜਿਹੜਾ ਸੀਗਾ ਫੋਰਨ ਜਿਹੜੇ ਸੀਗੇ ਵਰਕਰ ਸੀਗੇ ਉਹਨਾਂ ਤੇ ਵੱਧ ਗਈ।
ਜੀ।
ਇਹ ਆਪਣੀ ਆਰਗੂਮੈਂਟ ਕੀ ਪੇਸ਼ ਕਰ ਰਿਹਾ ਕਿ ਹੁਣ ਇੱਥੇ ਵੀ ਬੜੇ ਟੌਪ ਟੌਪ ਦੇ ਸਕੂਲ ਹੈਗੇ ਆ US ਦੇ ਵਿੱਚ, ਨੋ ਡਾਊਟ, ਇਵਨ ਆਪਣੇ ਛੋਟੇ ਐਲੀਮੈਂਟਰੀ ਲੈਵਲ ਤੋਂ ਲੈ ਕੇ ਹਾਈ ਸਕੂਲ ਤੋਂ ਲੈ ਕੇ ਕਾਲਜ ਤੇ ਅਦਾਰੇ ਬਦਾਰੇ ਇਹਨਾਂ ਦੇ ਬੜੇ ਵਧੀਆ।
MIT, SJSU ਬਥੇਰੇ ਨੇ ਜਿਹੜੇ ਟੌਪ ਦੇ ਟੈਕਨੀਕਲੀ ਐਡਵਾਂਸਡ ਨੇ, ਬਿਲਕੁਲ।
ਹਾਂਜੀ,
ਹੂੰ
ਤੇ ਇਹਦੇ ਵਿੱਚ ਮਤਲਬ ਪਹਿਲੀ ਵਾਰੀ ਮੈਂ ਜਦੋਂ ਵੇਖਿਆ ਨਾ ਕਿ MIT ਦੇ ਕਿਸੇ ਦਾ ਸੀਗਾ ਤੇ 2 ਮਿਲੀਅਨ ਡਾਲਰ ਮਤਲਬ ਸੈਲਰੀ ਸੀਗੀ ਵਿਅਕਤੀ ਦੀ, 2 ਮਿਲੀਅਨ ਡਾਲਰ ਮਤਲਬ ਸੈਲਰੀ। ਮੈਂ ਕਿਹਾ ਉਦੋਂ, ਮੈਂ ਕਿਹਾ ਮੈਨੂੰ ਲੱਗਿਆ ਕਿ ਭੁਲੇਖਾ ਪੈ ਗਿਆ ਕਿ ਫਾਰਮ ਫੂਮ ਤਾਂ ਚੈੱਕ ਕਰੀਏ ਇਹ ਕਿੱਦਾਂ, ਮਤਲਬ ਜ਼ੀਰੋ ਐਕਸਟਰਾ ਲੱਗ ਗਈਆਂ ਲੱਗਦਾ ਇਹਦੇ ਵਿੱਚ।
ਹੂੰ ਹੂੰ
ਪਰ ਤੁਸੀਂ ਲਾ ਲਓ ਕਿ ਉਹ ਮਤਲਬ ਯੰਗ ਯੰਗ ਵਿਅਕਤੀ ਜਿਹੜੇ ਸੀਗੇ ਤੇ ਉਹ ਵੀ ਅਜੇ ਉਹਨਾਂ ਦੀ ਸ਼ੁਰੂਆਤ ਹੀ ਸੀਗੀ, ਉਹ ਮਤਲਬ ਕਿ ਮੈਗਾ ਮਿਲੀਅਨੇਅਰ ਜਿਹੜੇ ਕੰਪਨੀਆਂ ਕੁੰਪਨੀਆਂ ਖੋਲ੍ਹਣ ਵਾਲੇ, ਮਤਲਬ ਕਿ ਇਦਾਂ ਦੇ ਲੋਕ ਜਿਹੜੇ ਕਿ ਬੋਰਨ ਰਾਅ ਟੈਲੈਂਟ ਜਿਹੜਾ ਕਿ ਇੰਡੀਆ ਦੇ ਛੋਟੀ ਜਿਹੀ ਜਗ੍ਹਾ ਤੋਂ ਉੱਠ ਕੇ ਆ ਗਏ, ਕਿ ਮਤਲਬ they are genius math sciences ਦੇ ਵਿੱਚ, ਇਦਾਂ ਦੇ ਵੀ ਬੜੇ ਬੰਦੇ ਆ ਜਿਹਨਾਂ ਨੇ ਕਿ ਕੰਪਨੀਆਂ ਨੂੰ ਸਿਗਨੀਫੀਕੈਂਟਲੀ ਜਿਹੜਾ ਉੱਪਰ ਲੈ ਗਏ।
ਬਣੇ
ਇਹ ਹੁਣ ਕੀ ਕਹਿੰਦੇ ਆ ਕਿ ਜਿੱਦਾਂ ਹੁਣ ਚਾਈਨਾ ਰਾਈਜ਼ਿੰਗ ਆ, ਤੁਸੀਂ ਦੇਖ ਲਓ ਕਿ ਚਾਈਨਾ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਆ, AI ਵਗੈਰਾ ਜਿਹੜੀ ਉਹਨਾਂ ਦੀ ਕਿੱਡੇ ਟੌਪ US ਦੇ ਮੁਕਾਬਲੇ ਦੇ ਵਿੱਚ ਇਵਨ ਸੁਪੀਰੀਅਰ ਪ੍ਰੋਡਕਟ ਵੀ ਕਈ ਚੀਜ਼ਾਂ 'ਚ ਜਿਹੜੇ ਕਰਨ ਲੱਗ ਪਏ ਆ, ਠੀਕ ਆ ਕਿ ਨਹੀਂ? ਸੇਮ ਟੈਕਨੋਲੋਜੀ ਜਿਹੜੀ ਸੀਗੀ ਉਹ ਉਹਦੇ ਵਿੱਚ ਬੜੀ ਇੱਕ ਕੰਟਰੀ ਤੋਂ ਦੂਜੀ ਕੰਪੀਟੀਸ਼ਨ ਜਿਹੜਾ ਸੀਗਾ। ਇਹ ਹੁਣ ਕੀ ਕਹਿ ਰਿਹਾ ਕਿ ਆਪਾਂ ਇਨ ਹਾਊਸ ਜਿਹੜੇ ਸਾਨੂੰ ਟ੍ਰੇਨ ਕਰਨੇ ਚਾਹੀਦੇ ਆ, ਇਹ ਚੀਜ਼ ਨੂੰ ਜਿਹੜਾ ਸ਼ਟ ਡਾਊਨ ਕਰੋ। ਇਹਨਾਂ ਦੀ ਆਰਗੂਮੈਂਟ ਜਿਹੜੀ ਇਹ ਆ। ਤੇ ਹੁਣ ਜਿਹੜਾ ਰੂਲ ਆ ਉਹ ਕੀ ਕਹਿੰਦਾ, ਇੱਕ ਤਾਂ ਇਹਨਾਂ ਨੇ ਬੜੀ ਛੇਤੀ 48 ਘੰਟੇ ਦਾ ਟਾਈਮ ਦਿੱਤਾ, ਟਾਈਮ ਨਹੀਂ ਬਾਹਲਾ ਦਿੱਤਾ। ਇਹ ਚੀਜ਼ ਜਿਹੜੀ ਸੀਗੀ, ਇਹ ਚੀਜ਼ ਮਾੜੀ ਹੁੰਦੀ ਕਿ ਤੁਸੀਂ ਕੰਟਰੀ ਬਿਜ਼ਨਸ ਜਿਹੜੀ ਕਰ ਰਹੇ ਆ, ਇਹ ਚੀਜ਼ 'ਚ ਕੋਈ ਨਹੀਂ ਸਹਿਮਤ ਹੋਊਗਾ ਕਿ ਯਾਰ ਤੁਸੀਂ ਇੱਕ ਫੇਜ਼ ਆਊਟ ਕਰੋ ਉਹਨੂੰ, ਇੱਕ ਸਿਸਟਮ ਦੇ ਨਾਲ ਕਰੋ। ਤੁਸੀਂ ਡਰਾਵਾ ਕਿਉਂ ਆ, ਧੱਕਾ ਜਾਂ ਸਿੱਧੇ ਇੱਕ ਚੱਲ ਵੀ ਰਾਤੋਂ ਰਾਤ ਕਰਤਾ, ਖੱਜਲ ਖਰਾਬੀ ਹੋ ਗਈ। ਹੁਣ ਜਿਹੜੇ ਦੂਜੇ ਲੋਕੀ ਆ ਉਹ ਫਿਰ ਲਾਅ ਸੂਟ ਕਰੂਗੇ, ਫਿਰ ਸਟੇ ਹੋਊਗਾ, ਮਤਲਬ ਕਿ ਇਹ ਹਫੜਾ ਤਫੜੀ ਦੇ ਵਿੱਚ ਸਾਲ ਖੰਡ ਲੰਘ ਬੈਕ ਐਂਡ ਫੋਰਥ ਜਾਂਦੇ ਜਾਂਦੇ। ਤੇ ਕਈ ਲੋਕੀ ਜਿਹੜੇ ਵਿਚਾਰੇ ਨਜਾਇਜ਼ ਇੰਡੀਆ ਘੁੰਮਣ ਗਏ ਆ, ਉਹ ਤੰਗ ਹੋ ਜਾਣੇ ਆ, ਠੀਕ ਆ, ਫੈਮਿਲੀ ਆ ਉਹਨਾਂ ਦੇ, ਬੱਚੇ ਸਕੂਲ ਸਕਾਲ ਉਰੇ ਜਾਂਦੇ ਆ।
ਉੱਥੇ ਅਟਾਰਨੀ terkiana ਜੀ, ਭੱਜਦਣ ਜੀ, ਸੌਰੀ ਮੈਂ ਤੁਹਾਨੂੰ ਵਿੱਚ ਟੋਕ ਰਿਹਾ, ਉੱਥੇ ਤਿੰਨ ਤਿੰਨ ਗੁਣਾ ਪ੍ਰਾਈਸਾਂ ਹੋ ਗਈਆਂ ਟਿਕਟਾਂ ਦੀਆਂ।
ਸੋ ਕੀ
ਲੋਕ ਲਾਈਨਾਂ ਲਾ ਕੇ ਉੱਥੇ ਖੜ ਗਏ ਵੀ ਭਾਈ ਸਾਨੂੰ ਜਾ ਲੈਣ ਦਿਓ, 21 ਤੋਂ ਪਹਿਲਾਂ ਪਹਿਲਾਂ ਵੜ ਜਾਈਏ, ਨਹੀਂ ਤਾਂ ਲੱਖ ਡਾਲਰ ਸਾਡੀ ਕੰਪਨੀ ਨੇ, ਕਿਸੇ ਕੰਪਨੀ ਨੇ ਨਹੀਂ ਦੇਣਾ। ਉਹਨਾਂ ਨੇ ਈਮੇਲਾਂ ਘੱਲਤੀਆਂ ਆਪੋ ਆਪਣੇ ਕਲਾਇੰਟਸ ਨੂੰ ਜਿਹੜੇ ਜਿਹੜੇ ਆ ਵੀ ਭਾਈ ਜੇ ਤੁਸੀਂ ਬਾਹਰ ਆ ਤਾਂ ਭਾਈ ਆ ਜਾਓ ਵਾਪਸ ਜੀ।
ਨਹੀਂ ਦੇ। ਹਾਂਜੀ, ਸੋ ਜਿਹਨਾਂ ਨੂੰ ਨਹੀਂ ਪਤਾ ਰੂਲ ਕੀ ਸੀਗਾ, ਕਹਿੰਦੇ ਕਿ ਤੁਸੀਂ ਦੇਖ ਲਓ ਕਿ ਟਾਈਮ ਨਹੀਂ ਦਿੱਤਾ, 48 ਘੰਟੇ ਦਾ ਟਾਈਮ ਦਿੱਤਾ। ਕਹਿੰਦੇ ਸਤੰਬਰ 21 2025 ਨੂੰ 12:01 ਤੇ ਸਵੇਰ ਵਾਲੇ ਜਿਹੜੇ ਸੀਗੇ ਉਹ ਤੋਂ ਬਾਅਦ, ਹਾਂਜੀ, ਅੱਜ ਹੀ ਰਾਤ।
ਯਾਨੀ ਕਿ ਅੱਜ ਦੀ ਰਾਤ, ਅੱਜ ਦੀ ਰਾਤ ਮਤਲਬ ਬਿਲਕੁਲ।
ਤੇ ਇਹਦੇ ਵਿੱਚ ਉਹ ਕਹਿੰਦੇ ਕਿ ਜਿਹੜਾ ਬੰਦਾ ਬਾਹਰੋਂ ਦੀ ਰੀ-ਐਂਟਰ ਕਰ ਰਿਹਾ, ਉਹਦਾ ਜਿਹੜਾ EMPLOYER ਆ ਉਹਨੂੰ 1 ਲੱਖ ਡਾਲਰ ਦੀ ਫੀਸ ਦੇਣੀ ਪੈਣੀ ਆ। ਆਪਾਂ ਸੈਲਰੀ ਦੀ ਨਹੀਂ ਗੱਲ ਕਰ ਰਹੇ, ਉਹ ਤਾਂ ਜੋ ਵੀ ਉਹਨਾਂ ਦੀ 6 ਫਿਗਰ ਚ ਆਲਰੇਡੀ ਹੁੰਦੀ ਆ, 1 ਲੱਖ ਡਾਲਰ ਦੀ ਜਿਹੜੀ ਫੀਸ ਉਹਨੂੰ ਜਮ੍ਹਾਂ ਕਰਨੀ ਪੈਣੀ ਆ ਪਰ ਪਰਸਨ। ਇਹਦੇ ਵਿੱਚ ਇੱਕ ਕਲੈਰਿਟੀ ਆਣੀ ਹੈ ਕਿ ਕਿੱਦਾਂ ਇਹਨੂੰ ਫੀਸ ਨੂੰ ਹਰੇਕ EMPLOYEE ਦੇ ਮਗਰ ਕਰਨਾ ਪੈਣਾ ਕਿ ਕਿੱਦਾਂ, ਕਿਸੇ ਨੇ ਨਹੀਂ ਦੇਣੀ। ਇਹ ਜਿਹੜੇ ਲੋਕੀ ਆਲਰੇਡੀ H1B ਚ ਅਮਰੀਕਾ ਚ ਸੀਗੇ, ਉਹਨਾਂ ਤੇ ਨਹੀਂ ਅਪਲਾਈ ਹੋਣੀ। ਤੇ ਇਹਦੇ ਵਿੱਚ ਜਿਹੜੀ ਬੰਦੇ ਟਰੈਵਲ ਕਰਕੇ ਆਉਗੇ ਬਾਹਰੋਂ ਦੀ, ਉਹਨਾਂ ਨੂੰ 1 ਲੱਖ ਡਾਲਰ ਜਿਹੜਾ ਮਾਲਕ ਨੂੰ ਜਿਹੜਾ ਸੀਗਾ ਕੰਪਨੀ ਨੂੰ ਜਮ੍ਹਾਂ ਕਰਾਉਣਾ ਪੈਣਾ।
ਜਿਹੜੇ ਲੋਕੀ ਐਕਸਟੈਂਸ਼ਨ ਜਾਂ ਇੱਥੇ ਆਪਣੀ ਆਲਰੇਡੀ ਸੀਗੇ, ਉਹ ਆਪਣੇ ਕਰ ਰਹੇ ਆ, ਅਜੇ ਤੱਕ ਉਹ ਸੇਫ ਆ। ਪਰ ਗੱਲ ਉਹੀ ਆ ਜਾਂਦੀ ਨਾ, ਜਦੋਂ ਤੁਹਾਨੂੰ ਕਿਹਾ ਕਿ ਮੈਕਸੀਕਨ ਬੰਦਿਆਂ ਨੂੰ ਫੜਨਾ ਸ਼ੁਰੂ ਕੀਤਾ, ਆਪਾਂ ਕਿਹਾ ਸੀ ਇਹਨਾਂ ਨੇ ਪੰਜਾਬੀਆਂ ਵੱਲ ਵੀ ਆਉਣਾ ਵਾ, ਠੀਕ ਆ, ਕਿ ਉਹ ਧਰਨੇ ਲਾ ਰਹੇ ਆ, ਆਪਾਂ ਉਹਨਾਂ ਨੂੰ ਜੁਆਇਨ ਨਹੀਂ ਕਰ ਰਹੇ ਕਿਉਂਕਿ ਸ਼ਾਇਦ ਸਾਨੂੰ ਲੱਗ ਰਿਹਾ ਕਿ ਨਹੀਂ, ਇਹ ਸਾਡੀ ਪ੍ਰੋਬਲਮ ਨਹੀਂ ਹੈਗੀ। ਰਾਜਕਰਨ ਜੀ, ਹੁਣ ਪੰਜਾਬੀਆਂ ਲਾ ਗਏ, ਹੁਣ ਤੁਸੀਂ ਵੇਖੋ ਕਿ ਆਪਣੇ ਹੁਣ ਬਜ਼ੁਰਗ ਵਗੈਰਾ ਗਏ, ਹੁਣ ਮੈਂ ਕਿਹਾ ਉਹੀ ਸੇਮ ਸਿਨੈਰੀਓ ਹੋ ਗਿਆ। ਹੁਣ ਮੈਂ ਕਿਹਾ ਪਹਿਲੀ ਵਾਰੀ ਹੋਇਆ ਕਿ Punjabi ਕਮਿਊਨਿਟੀ ਨੂੰ ਧਰਨੇ ਲਾਣੇ ਪੈ ਰਹੇ ਆ ਇਮੀਗ੍ਰੇਸ਼ਨ ਦੇ ਮੁੱਦਿਆਂ ਦੇ ਉੱਤੇ, ਠੀਕ ਹੈ ਕਿ ਨਹੀਂ? ਕਿਉਂਕਿ ਹੁਣ ਸਾਨੂੰ ਦਿਖ ਰਿਹਾ ਕਿ ਇਹ ਵਧੀਕੀਆਂ ਜਿਹੜੀਆਂ ਮਤਲਬ ਬਹੁਤ ਜ਼ਿਆਦਾ ਜਿਹੜੀਆਂ ਹੋ ਗਈਆਂ।
ਜੀ ਜੀ
H1B ਵਾਲੇ ਇਨਵੋਲਵ ਨਹੀਂ ਹੋਏ ਸੀਗੇ, ਹੁਣ ਉਹਨਾਂ ਨੂੰ ਇਹ ਹੈ ਕਿ ਗਏ ਉਹ H1B ਵਾਲੇ ਪਾਸੇ ਵੀ ਆ। ਹੁਣ ਜਿਹੜੇ ਤੁਸੀਂ ਕਹਿ ਰਹੇ ਆ ਕਿ ਲੋਕੀ ਵਾਪਸ ਆ ਗਏ, ਉਹਨਾਂ ਨੇ ਰੁਕਣਾ ਥੋੜ੍ਹਾ ਉੱਥੇ। ਜੇ ਬਾਹਰ ਵਾਲੇ ਰੋਕਤੇ ਬਾਅਦ ਚ ਉਹਨਾਂ ਨੂੰ ਕੋਈ ਨਫ਼ਰਤ ਥੋੜ੍ਹਾ ਬਾਹਰ ਵਾਲੇ ਜਾਂ ਅੰਦਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਅੰਦਰ ਵੀ ਆ ਉਹ ਵੀ ਟੈਂਪਰੇਰੀ ਸਹੀ ਆ, ਪਰ ਬਾਅਦ ਚ ਜਦੋਂ ਐਕਸਟੈਂਸ਼ਨ ਐਕਸਟੈਂਸ਼ਨ ਇਹਨਾਂ ਨੇ ਕਰਨੀ, ਇਹਨਾਂ ਦੇ ਮਗਰ ਵੀ ਇਹਨਾਂ ਨੇ ਆਉਣਾ, ਸਾਰਿਆਂ ਦੇ ਮਗਰ ਇਹਨਾਂ ਨੇ ਜਾਣਾ। ਤੇ ਉਹਨਾਂ ਨੇ ਕਿਹਾ ਕਿ ਸਰਕਾਰੀ ਜਿਹੜੇ ਅਦਾਰੇ ਆ ਉਹ ਆਪਣੇ ਇਹਦੇ ਬੇਸ ਦੇ ਉੱਤੇ ਰੂਲ ਜਿਹੜੇ ਸੀਗੇ ਆਪਣੇ ਬਣਾਉਣ, ਤੇ ਲੱਖ ਡਾਲਰ ਦੀ ਹੁਣ ਜਿਹੜੀ ਫੀਸ ਆ ਕਿਸੇ ਨੇ ਨਹੀਂ ਦੇਣੀ। ਤੁਸੀਂ ਬਿਲਕੁਲ ਸਹੀ ਗੱਲ ਕਹੀ ਆ। ਉਹ ਕਹਿੰਦੇ ਕਿ ਕੁਛ ਇੱਕ ਆਪਾਂ ਨੈਸ਼ਨਲ ਇੰਟਰਸਟ ਦੀਆਂ ਐਕਸੈਪਸ਼ਨਸ ਇਹਦੇ ਵਿੱਚ ਲਾਵਾਂਗੇ। ਕਹਿਣ ਦਾ ਮਤਲਬ ਹੈ ਕਿ ਜਿਹੜਾ ਬੰਦਾ ਉਹਨਾਂ ਦੇ ਕੰਮ ਦਾ ਹੈਗਾ ਉਹਨੂੰ ਉਹ ਛੋਟ ਵੀ ਦੇ ਸਕਦੇ ਆ, ਜਿਹੜਾ ਬਿਜ਼ਨਸ ਉਹਨਾਂ ਦੇ ਕੰਮ ਦਾ ਹੈਗਾ। ਤੇ ਇਹਦੇ ਵਿੱਚ ਕਿੰਨੇ ਕੁ ਹੁਣ ਬੰਦੇ ਆ ਜਾਣੇ ਇੱਕ ਦਿਨ ਦੇ ਵਿੱਚ, ਕਿੰਨਾ ਕੁ ਟਾਈਮ ਜਿਹੜਾ ਹੈਗਾ, ਠੀਕ ਹੈ ਕਿ ਨਹੀਂ? ਤੇ H1B ਵਾਲੇ ਵੀਜ਼ੇ ਜੇ ਬੰਦਾ ਨਾ ਆ ਸਕੇ, ਜੇ ਉਹਦੀ ਸਪਾਊਸ ਇੱਥੇ H4 ਵੀਜ਼ੇ ਤੇ ਜਵਾਕ ਸਕੂਲ ਵਗੈਰਾ ਪੜ੍ਹ ਰਹੇ ਆ, ਭਾਵੇਂ ਸਿਟੀਜ਼ਨ ਵੀ ਹੈਗੇ ਜਵਾਕ, ਹੁਣ ਜੇ ਘਰ ਵਾਲੀ ਵੀ ਨਹੀਂ ਫਿਰ ਰਹਿ ਸਕਦੀ H4 ਤੇ ਇੱਥੇ, ਤੁਸੀਂ ਕਹਿ ਲਓ ਕਿ ਰਾਤੋਂ ਰਾਤ ਹੀ ਜਿਹੜਾ ਸੀਗਾ ਮਿਡਲ ਆਫ ਤੁਸੀਂ ਕਹਿ ਲਓ ਕਿ ਸਕੂਲ ਸਮੈਸਟਰ ਵਗੈਰਾ ਸਾਰਾ ਬੋਰੀ ਬਿਸਤਰੇ ਮਤਲਬ ਕਿ ਹਜ਼ਾਰਾਂ ਲੋਕਾਂ ਦੇ ਜਿਹੜੇ ਪੈਕ ਕਰਤੇ ਉਹਨਾਂ ਨੇ, ਜਿਹੜੇ ਕਿ ਲੀਗਲ ਸਾਰਾ ਕੁਝ ਇਹਨਾਂ ਦੇ ਸਿਸਟਮ ਦੇ ਨਾਲ ਚੱਲ ਰਹੇ ਸੀਗੇ। ਮਤਲਬ ਜਿਹੜਾ ਇਲੀਗਲ ਇਮੀਗ੍ਰੈਂਟ ਵੀ ਜਿਹੜਾ ਸੀਗਾ ਜਿਹਨੂੰ ਇਹ ਕਹਿੰਦੇ ਆ, ਉਹਨੂੰ ਵੀ ਚਲੋ ਫੜ ਕੇ ਬੁਲਾ ਕੇ ਕੋਰਟ ਦੀ ਸੁਣਵਾਈ ਦੇ ਕੇ ਆ। ਤੁਸੀਂ ਦੇਖੋ ਕਿ ਕੰਪੇਅਰ ਟੂ H1B ਦੇ ਤੇ ਫਤਵਾ ਹੀ ਸਿੱਧਾ ਹੋ ਗਿਆ ਨਾ ਕਿ ਤੁਸੀਂ ਬਾਹਰ ਹੀ ਟਿਕੋ। ਮਤਲਬ ਉਹਨਾਂ ਕੋਲ ਸੁਣਵਾਈ ਵਾਲਾ ਕੋਈ ਸੀਨ ਹੀ ਨਹੀਂ ਹੈਗਾ ਕਿ ਲੱਖ ਡਾਲਰ ਉਹਨਾਂ ਨੂੰ ਨਹੀਂ ਕਹਿ ਰਹੇ ਲੱਖ ਡਾਲਰ ਦੇਣੇ, EMPLOYER ਨੇ ਪੇ ਕਰਨੇ, EMPLOYEE fees ਵੀ ਨਹੀਂ ਦੇ ਸਕਦਾ, ਮਤਲਬ ਉਹਨਾਂ ਕੋਲ ਜਰੀਆ ਨਹੀਂ ਕੋਈ ਜਿਹੜਾ ਬਚਿਆ।
ਯਾ ਕੰਪਨੀ ਕੀਤਾ ਵੀ ਵੀਕਐਂਡ ਤੇ ਆ।
ਹੁਣ ਕੀਤਾ ਵੀ ਵੀਕਐਂਡ ਤੇ ਆ।
ਹੂੰ
ਤੇ ਇਹਦੇ ਵਿੱਚ ਮੋਸਟਲੀ ਦੇਖੋ ਜਿੱਦਾਂ ਤੁਸੀਂ ਕਿਹਾ ਕਿ ਹਰੇਕ ਚੀਜ਼ 'ਚ ਇਹ ਸਰਕਾਰ ਜਿਹੜੀ ਸੀਗੀ ਆਪਣਾ ਰੋਹਬ ਦਿਖਾਉਣ ਜਿਹੜੀ ਲੱਗ ਪਈ ਆ, ਭਾਵੇਂ ਉਹ ਫ੍ਰੀ ਸਪੀਚ ਦੀ ਗੱਲ ਹੋਵੇ, ਟੀਵੀ ਪ੍ਰੋਗਰਾਮਾਂ ਦੀ ਗੱਲ ਹੋਵੇ। ਤੇ ਇੰਡੀਆ ਦਾ ਵੀ ਉਹ ਜਿਹੜਾ ਸੀਗਾ ਕਿ ਰਸ਼ੀਅਨ ਆਇਲ ਤੁਸੀਂ ਕਿਉਂ ਪਰਚੇਜ਼ ਕਰ ਰਹੇ ਆ, ਹਨਾ, ਜਿੱਦਾਂ ਗੱਲ ਇੰਨੀ ਕੁ ਗੱਲ ਮਤਲਬ ਸੀਗੀ, ਇੰਡੀਆ ਜਿਹੜਾ ਅਗੇਂਸਟ ਗਿਆ, ਵੈਸੇ ਤੇ ਉਹ ਡਰਦੇ ਬੋਲਦੇ ਹੀ ਨਹੀਂ ਹੁਣ ਇਹਨਾਂ ਦੇ ਖਿਲਾਫ ਕਿਸੇ ਚੀਜ਼ 'ਚ, ਠੀਕ ਹੈ ਕਿ ਨਹੀਂ? ਜਿਹੜੇ ਸਪੋਕ ਪਰਸਨ ਸੀਗੇ, ਰੌਲਾ ਰੂਲਾ ਜਿਹੜਾ ਨੇ ਪਾਇਆ ਹੁੰਦਾ, ਨਿਊਜ਼ ਐਂਕਰ ਵੀ ਤੁਸੀਂ ਦੇਖੋ ਕਿੱਦਾਂ ਦਾ ਉਹਨਾਂ ਦਾ ਸੀਗਾ, ਜ਼ੁਬਾਨ ਉਹਨਾਂ ਦੀ ਮਤਲਬ ਬੰਦ ਹੀ ਕਰਤੀ ਇੱਕ ਤਰ੍ਹਾਂ ਕਿ ਹੁਣ ਸੀਤੀ, ਮਤਲਬ ਤੁਹਾਨੂੰ ਉੱਥੋਂ ਦੀ ਪਤਾ ਲੱਗ ਜਾਂਦਾ ਕਿਉਂਕਿ ਆਰਡਰ ਹੈ ਕੀ ਆ, ਕਿ ਟੌਪ ਡੌਗ ਕੌਣ, ਠੀਕ ਆ ਕਿ ਨਹੀਂ?
ਹੂੰ ਸੀਤੀ ਜੀ, ਸੀਤੀ ਜ਼ਬਾਨ। ਹੂੰ ਡੰਡਾ ਕਿਹਦਾ ਚੱਲਦਾ?
ਤੇ ਡੰਡਾ ਕਿਹਦਾ ਜਿਹੜਾ ਚੱਲਦਾ, ਵੱਡੇ ਵੱਡੇ ਫਾਈਨੈਂਸ਼ੀਅਲ ਐਨਾਲਿਸਟ ਇਹ ਉਹ ਕਈ ਜਿਹੜਾ ਖੱਪ ਰੌਲਾ ਜਿਹੜਾ ਪਾਉਣ ਲੱਗੇ ਹੁੰਦੇ ਸੀਗੇ, ਤੇ ਉਹ ਵਿਅਕਤੀ ਚੁੱਪ ਹੈਗੇ ਬਿਲਕੁਲ, ਮਤਲਬ ਕਿ ਕੁਛ ਨਹੀਂ ਉਹਨਾਂ ਦੇ ਮੂੰਹੋਂ ਨਿਕਲ ਰਿਹਾ, ਕੋਈ ਰਿਟੈਲੀਏਸ਼ਨ ਵਾਲਾ ਨਹੀਂ, ਕੁਛ ਨਹੀਂ, ਕਿਉਂਕਿ ਕਰ ਹੀ ਨਹੀਂ ਸਕਦੇ ਕੁਛ। ਤੇ ਸਾਰੀ ਚੀਜ਼ ਦੇ ਵਿੱਚ ਪਿਸ ਗਿਆ ਕਿਹੜਾ ਬੰਦਾ? ਜਿਹੜਾ H1B ਵਿਅਕਤੀ ਸੀਗਾ, ਜਿਹੜਾ ਵਧੀਆ ਮਿਹਨਤ ਮੁਹਨਤ ਕਰਨ ਵਾਲਾ, ਜਿਹੜਾ ਕੰਟਰੀਬਿਊਟ ਕਰ ਰਿਹਾ ਸੀਗਾ, ਆਪਣੀ ਰੋਜੀ ਰੋਟੀ ਕਮਾ ਰਿਹਾ ਸੀਗਾ, ਉਹ ਬੰਦਾ ਪਿਸ ਗਿਆ ਵਿੱਚ ਪੋਲਿਟਿਕਸ ਦੇ। ਤੇ ਗੱਲ ਉਹੀ ਆ ਗਈ ਫਿਰ ਕਿ ਇਮੀਗ੍ਰੈਂਟ ਤਾਂ ਜਿਹੜਾ ਸੀਗਾ ਉਹ ਪਿਆਦਾ ਬਣ ਗਿਆ ਹੁਣ, ਇੱਕ ਡੈਮੋਕ੍ਰੈਟ ਤੇ ਰਿਪਬਲਿਕਨਾਂ ਦੇ ਵਿੱਚ ਪਿਆਦਾ ਬਣ ਗਿਆ, ਠੀਕ ਆ। ਤੁਸੀਂ ਹੁਣ ਕੋਈ ਐਕਸੀਡੈਂਟ ਕੇਸ 'ਚ ਫਸੇ ਆ, ਤੁਸੀਂ ਤਾਂ ਪਿਆਦੇ ਬਣ ਗਏ, ਕਿਉਂਕਿ ਡੈਮੋਕ੍ਰੇਟ ਤੇ ਰਿਪਬਲਿਕਨਾਂ ਦੀ ਜਿਹੜੀ ਲੜਾਈ ਆ, ਤੁਸੀਂ ਤੁਹਾਡੇ ਬੇਸ ਤੇ ਖਿੱਚ ਕੇ ਉਹ ਉੱਤੇ ਲੈ ਜਾਂਦੇ ਆ।
ਮੁਲਕਾਂ ਦੇ ਵਿੱਚ।
ਕੋਈ ਟ੍ਰੈਫਿਕ ਦਾ ਸਾਈਨ ਨਹੀਂ ਪੜ੍ਹਨਾ ਆਇਆ, ਉਹ ਲੈਂਗੁਏਜ ਦਾ ਮੁੱਦਾ ਬਣ ਗਿਆ, ਉਹ ਵੀ ਇਮੀਗ੍ਰੈਂਟ ਵਾਲਾ ਮੁੱਦਾ ਬਣਾਤਾ, ਠੀਕ ਆ। ਜਿਹੜਾ ਡਾਲਸ ਦੇ ਵਿੱਚ ਹਾਦਸਾ ਹੋਇਆ ਸੀਗਾ, ਇੰਡੀਅਨ ਬੰਦਾ ਮਾਰਿਆ ਸੀਗਾ, ਉਹ ਪਹਿਲਾਂ ਤਾਂ ਕਵਰ ਹੀ ਨਹੀਂ ਹੋਇਆ ਕਈ ਚਿਰ, ਤੁਸੀਂ ਦੇਖੋ ਮੇਨ ਸਟ੍ਰੀਮ ਮੀਡੀਆ ਵੱਲੋਂ।
ਜੀ।
ਉਹਨੂੰ ਵੀ ਕਵਰੇਜ ਫਿਰ ਤਾਂ ਜਾ ਕੇ ਮਿਲੀ ਆ ਕਿਉਂਕਿ ਜਿਹਨੇ ਮਾਰਿਆ ਸੀਗਾ ਉਹ ਬੰਦਾ ਇਮੀਗ੍ਰੈਂਟ ਸੀਗਾ। ਸੋ ਕਵਰੇਜ ਉਹ ਇੰਡੀਅਨ ਬੰਦੇ ਦੇ ਬਾਰੇ ਘੱਟ ਸੀਗੀ ਕਿ ਜਿਹੜੇ ਦੂਜੇ ਬੰਦੇ ਨੇ ਕ੍ਰਾਈਮ ਜਿਹੜਾ ਕੀਤਾ ਗਿਆ, ਇਹ ਇਲੀਗਲ ਇਮੀਗ੍ਰੈਂਟ ਆ, ਉਹਦੇ ਬਾਰੇ ਖਬਰ ਜਿਹੜੀ ਜ਼ਿਆਦਾ ਸੀਗੀ। ਮਤਲਬ ਕਿ ਜਿਹੜੀ ਹਰੇਕ ਖਬਰ ਆ ਉਹਨੂੰ ਉਸੇ ਤਰੀਕੇ ਨਾਲ ਪ੍ਰੈਜ਼ੈਂਟ ਕਰਿਆ ਜਾ ਰਿਹਾ ਕਿ ਇਹ ਇਲੀਗਲ ਬੰਦੇ ਆ, ਇਹਨਾਂ ਦੀ ਗਲਤੀ ਆ, ਤੇ ਗਲਤੀ ਉਹਨੂੰ ਹਾਈਲਾਈਟ ਜਿਹੜਾ ਲੋੜ ਨਾਲੋਂ ਵੱਧ ਜਿਹੜਾ
ਪੂਰਾ ਮਾਹੌਲ ਜਿਹੜਾ ਉਹ ਸਿਰਜ ਦਿੱਤਾ ਗਿਆ ਆ, ਪੂਰਾ ਮਾਹੌਲ ਜਿਹੜਾ ਉਹ ਸਿਰਜ ਦਿੱਤਾ ਗਿਆ। ਫਲੋਰੀਡਾ ਦੇ ਵਿੱਚ ਇੱਕ ਹੋਰ ਐਕਸੀਡੈਂਟ ਹੋਇਆ ਸੀ ਹਰਜਿੰਦਰ ਸਿੰਘ ਵਾਲੇ ਕੇਸ ਤੋਂ ਬਾਅਦ ਚ, ਰੋਂਗ ਸਾਈਡ ਇੱਕ ਬੀਬੀ ਜਿਹੜੀ ਉਹ ਗੱਡੀ ਚਲਾ ਕੇ ਗਈ, ਐਕਸੀਡੈਂਟ ਹੋਇਆ, ਤਿੰਨ ਬੰਦੇ ਉੱਥੇ ਮਰ ਗਏ, ਕਿਸੇ ਨੇ ਗੱਲ ਹੀ ਨਹੀਂ ਕੀਤੀ ਉਹਦੀ। ਹਰਜਿੰਦਰ ਸਿੰਘ ਦੀਆਂ ਫੋਟੋਆਂ, ਵੀਡੀਓਆਂ, ਲੈਫਟੀਨੈਂਟ ਗਵਰਨਰ ਆਪ ਪ੍ਰਾਈਵੇਟ ਜਹਾਜ਼ ਦੇ ਉੱਤੇ ਲੈਣ ਜਿਹੜਾ ਉਹ ਜਾਂਦਾ, ਉਹ ਸਾਰਾ ਕੁਝ, ਨੋ ਡਾਊਟ ਉਹਦੀ ਗਲਤੀ ਸੀ ਉੱਥੇ, ਪਰ ਇਹ ਦੇਖੋ ਵੀ ਦੂਜੇ ਪਾਸੇ ਉਹਦਾ ਕੋਈ ਨਾਂ ਹੀ ਨਹੀਂ। ਯੂਟਾ ਦੇ ਵਿੱਚ ਹੁਣੇ ਇੱਕ ਹੋਰ ਜਿਹੜੇ ਆ ਕਿਸੇ ਬੇਸਿਕਲੀ ਇਮੀਗ੍ਰੈਂਟ ਨਹੀਂ ਸੀਗਾ, ਇੱਥੋਂ ਦਾ ਵਸਨੀਕ ਸੀਗਾ, ਉਹਨੇ ਕੋਈ ਮਾਰਿਆ ਕਿਸੇ ਨੂੰ, ਤਾਂ ਉਹਦਾ ਨਾਂ ਤੱਕ ਨਹੀਂ ਉਹਨਾਂ ਨੇ ਉਹਦੇ ਵਿੱਚ ਨਸ਼ਰ ਜਿਹੜਾ ਉਹ ਕੀਤਾ। ਜਦੋਂ ਪੋਸਟ ਪਾਉਂਦੇ ਆ, ਕੋਈ ਦੂਜਾ ਹੁੰਦਾ ਤੇ ਨਾਲ ਉਹਦੀ ਫੋਟੋ ਵੀ ਪਾ ਦੇਣੀ ਸੀ ਉਹਨਾਂ ਨੇ। ਸੋ ਇਹ ਤਾਂ ਆਪਾਂ ਨੂੰ ਵਿਤਕਰਾ ਦੀਦਾ ਹੀ ਆ ਵੀ ਇਹ ਕਰਦੀ ਆ ਜੀ।
ਹਾਂਜੀ, ਆਪਣੇ ਮੈਂ ਕਿਹਾ ਹੁਣ ਦੇਖੋ ਜੀ, ਵੀਡੀਓ ਵੀ ਜਿੱਦਾਂ ਰਿਲੀਜ਼ ਵਗੈਰਾ ਹੁੰਦੀ ਹੈ, ਉਹ ਆਪਣੇ ਹੀ ਟਰੱਕ ਚੋਂ ਡੈਸ਼, ਉਹ ਤੋਂ ਡੈਸ਼ ਕੈਮ ਚ ਹੁੰਦੀ ਹੈ ਨਾ, ਕੋਈ ਉੜ ਕੇ ਤਾਂ ਨਹੀਂ ਚੱਲ ਜਾਂਦੀ ਮੀਡੀਆ ਮੂਡੀਆ ਦੇ ਕੋਲ। ਤੇ ਗੱਲ ਇਹ ਹੈ ਕਿ ਮੈਨੂੰ ਨਹੀਂ ਪਤਾ ਕੰਪਨੀਆਂ ਸ਼ੰਪਨੀਆਂ ਕੌਣ ਜਿਹੜਾ ਰਨ ਕਰਦਾ। ਮੈਂ ਕਿਹਾ ਹੁਣ ਜਿੱਦਾਂ ਬੇਸਿਕ ਜੇ ਇਨਵੈਸਟੀਗੇਸ਼ਨ ਹੋਵੇ ਐਕਸੀਡੈਂਟ ਦੀ, ਹੁਣ ਸਾਡੇ ਕਜ਼ਨ ਦੀ ਡੈਥ ਹੋਈ ਸੀ ਹੈ ਨਾ, ਸਾਰਿਆਂ ਨੂੰ ਪਤਾ, ਕੁਛ ਵੀ ਨਹੀਂ ਉਹਨੇ, ਮੈਂ ਕਿਹਾ ਲੇਨ ਲੂਨ ਟੱਪ ਟੁੱਪ ਕੇ ਉਧਰ ਨੂੰ ਜਾ ਕੇ ਪਰੇ ਜਾ ਕੇ ਸਿੰਪਲ ਇਹ ਵਿਚਾਰੇ ਆਪਣਾ ਚਲਾਉਂਦੇ ਆ, ਉਹ ਸਾਈਡ ਵਾਲਾ ਕੁਛ ਵੀ ਨਹੀਂ, ਪੁਲਿਸ ਕਹਿੰਦੀ ਆਪਣਾ ਐਕਸੀਡੈਂਟ ਕੇਸ ਆ, ਕੁਛ ਵੀ ਨਹੀਂ ਉਹਨੂੰ ਮਤਲਬ ਕਿ ਅਰੈਸਟ ਰੱਖਣਾ ਤਾਂ ਕਿ ਉਹਦਾ ਮਤਲਬ ਛੱਡ ਦਿੱਤਾ ਆਰਾਮ ਨਾਲ ਹੀ, ਦੋ ਬੰਦੇ ਜਿਹੜੇ ਕਰਤੇ ਤੇ ਬੰਦੇ ਨੂੰ ਕੁਛ ਵੀ ਨਹੀਂ ਜਿਹੜਾ ਸੀਗਾ ਉਸ ਤੋਂ ਬਾਅਦ ਕੁਛ ਵੀ ਨਹੀਂ ਜਿਹੜਾ ਸੀਗਾ।
ਰੋਂਗ ਸਾਈਡ ਆ ਕੇ ਮਾਰਤੇ ਮੁੰਡੇ ਦੋ ਦੋ। ਕੁਛ ਵੀ ਨਹੀਂ। ਤੇ ਹਰਜਿੰਦਰ ਨੂੰ ਦੇਖ ਲਓ ਵੀ ਇਹਦਾ ਕੀ ਕੀਤਾ ਹੋਇਆ।
ਮਤਲਬ ਉਹਦੇ ਵਿੱਚ ਵੀ ਜਿਹੜਾ ਸੀਗਾ ਕਿ ਇਮੀਗ੍ਰੇਸ਼ਨ ਵਾਲਾ ਮੁੱਦਾ ਜਿਹੜਾ ਬਣਾ ਦਿੰਦੇ ਨਾ, ਇਹ ਇਮੀਗ੍ਰੇਸ਼ਨ ਵਾਲਾ ਮੁੱਦਾ ਜਿਹੜਾ ਸੀਗਾ, ਉਹ ਚੀਜ਼ ਜਿਹੜੀ ਕਰਤੀ। ਤੇ ਕਹਿਣ ਦਾ ਹੁਣ ਇਹ ਸਾਰਾ ਕੀ ਹੈ ਕਿ ਭਾਵੇਂ ਆਪਾਂ ਸਾਰੀ ਜਿਹੜੀ ਚੀਜ਼ ਹਾਈਲਾਈਟ ਕਰਦੇ ਰਹੀਏ, ਤੁਹਾਨੂੰ ਸਾਰਿਆਂ ਨੂੰ ਇਹ ਤੋਂ ਪਤਾ ਲੱਗ ਗਿਆ ਕਿ ਅੱਜ ਦੀ ਡੇਟ ਦੇ ਵਿੱਚ ਜੇ ਇਮੀਗ੍ਰੈਂਟ ਗਲਤੀ ਕਰ ਰਿਹਾ ਨਾ, YouTube ਤੇ ਹੁਣ ਵੀਡੀਓ ਆਉਣੀਆਂ ਸ਼ੁਰੂ ਹੋ ਗਈਆਂ, TikTok ਤੇ ਵੀਡੀਓ, ਕਿ ਬੰਦਾ ਲਾਊਡ ਮਿਊਜ਼ਿਕ ਜਿੱਦਾਂ ਬੀਚ ਬੂਚ ਤੇ ਚਲਾਉਂਦੇ ਸੀਗੇ, ਉਹ ਜਿਹੜਾ ਪੁਰਾਣਾ ਉਬਾਲ ਨਹੀਂ ਜਿਹੜਾ ਭਰਿਆ ਕਾ ਇਦਾਂ ਕਰਦੇ ਇਦਾਂ, ਹੁਣ ਹਰੇਕ ਗਲਤੀ ਜਿਹੜੀ ਹਾਈਲਾਈਟ ਹੋਣੀ ਹੈ। ਠੀਕ ਆ, ਹੁਣ ਉਹ ਨਹੀਂ ਗੱਲ ਹੈਗੀ ਕਿ ਅੱਛਾ ਆਪਾਂ ਕਿਉਂ ਨਹੀਂ ਕਰ ਸਕਦੇ, ਇਹ ਭੰਗੜੇ ਗਿੱਧੇ ਕਿੱਕਲੀਆਂ ਕਿਉਂ ਨਹੀਂ ਪਾ ਸਕਦੇ ਨਿਆਗਰਾ ਫਾਲਸ ਤੇ। ਸੋ ਇਹ ਕੀ ਚੀਜ਼ ਸੀਗੀ ਕਿ ਜਿਹੜਾ ਮਾਹੌਲ ਜਿਹੜਾ ਹੁਣ ਬਣਿਆ ਉਧਰਲੇ ਪਾਸੇ ਨੂੰ ਇਹ ਸੈਲਾਬ ਜਿਹੜਾ ਚੱਲ ਰਿਹਾ, ਇਮੀਗ੍ਰੈਂਟ ਜਿਹੜੇ ਹੁਣ ਸੀਗੇ, ਨਰੇਟਿਵ ਜਿਹਾ ਇੱਕ ਬਣ ਗਿਆ ਇੰਡੀਅਨ ਬੰਦਾ, ਈਵਨ ਭਾਵੇਂ H1B ਵਾਲਾ ਵੀ ਜਿਹੜਾ ਹੈਗਾ ਸਭ ਕੁਝ, ਜਿੱਤ ਕੋਈ ਪ੍ਰੋਬਲਮ ਨਹੀਂ ਜਿਹੜੀ ਹੈਗੀ। ਹੁਣ H1B ਤੇ ਡਾਕਟਰ ਵੀ ਹੈਗੇ ਆ, ਤੁਸੀਂ ਲਾ ਲਓ ਕੋਈ ਨਿਊਰੋ ਸਰਜਨ ਵੀ ਹੈਗੇ ਆ, ਕਿੱਡੇ ਕਿੱਡੇ ਟੌਪ ਦੇ ਬੰਦੇ ਤੁਸੀਂ ਦੇਖੋ, ਉਹਨਾਂ ਨੇ ਉਹਨਾਂ ਨੂੰ ਵੀ ਜਿਹੜਾ ਸੀਗਾ ਪਰਵਾਹ ਨਹੀਂ ਕੀਤੀ ਉਹਨਾਂ ਦੀ ਕਿ ਤੁਸੀਂ ਰੁਕੋ ਬਾਹਰ ਹੀ। ਤੇ ਮਤਲਬ ਛੋਟੀ ਤੋਂ ਛੋਟੀ ਚੀਜ਼ DUI ਹੋ ਗਈ, ਠੀਕ ਆ, ਹੁਣ ਸਿਟੀਜ਼ਨਸ਼ਿਪ ਚ ਕਹਿ ਰਹੇ ਆ ਕਿ ਆਪਾਂ ਕਰੈਕਟਰ ਦੇਖਣਾ ਸਾਰਾ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਦੇਖਣੀਆਂ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਦੇ ਹੋਏ ਇਹੀ ਹੈ ਕਿ ਬੰਦਾ ਆਪਣੀ ਜਿਹੜੀ ਸੇਫਟੀ ਸਿਕਿਉਰਿਟੀ ਜਿਹੜੀ ਵਰਤੇ ਤੇ ਪੰਗਿਆਂ 'ਚ ਨਾ ਪਵੇ।
ਬਿਲਕੁਲ। ਮਾਹੌਲ ਇਦਾਂ ਦਾ ਜਿਹੜਾ ਉਹ ਚੱਲ ਰਿਹਾ ਵੀ you never know ਅੱਗੇ ਸਿਚੁਏਸ਼ਨ ਕਿੱਦਾਂ ਦੀ ਹੋਰ ਜਿਹੜੀ ਉਹ ਬਣਨੀ ਹੈ।